ਵੀ ਜੇਕਰ ਪਹਿਲਾ ਵੀਜ਼ਾ ਪਾਕਿਸਤਾਨ ਦਾ ਲੱਗ ਜਾਵੇ ਨਾ ਤੇ ਵੀਜ਼ਾ ਨਹੀਂ ਲੱਗਦਾ ਜੀ, ਅਮਰੀਕਾ ਦਾ ਵੀਜ਼ਾ ਨਹੀਂ ਲੱਗਦਾ, ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ, ਇੰਗਲੈਂਡ ਦਾ ਨਹੀਂ ਲੱਗਦਾ। ਤੇ ਮੇਰੇ 25 ਮੁਲਕ ਜਿਹੜੇ ਉਹ ਸੀਗੇ ਤੇ 26ਵਾਂ ਮੇਰਾ ਪਾਕਿਸਤਾਨ ਤੇ 27 ਮੇਰਾ INDIA. ਮੈਂ 27 ਮੁਲਕਾਂ 'ਚ ਇਹ ਪਰਮਾਤਮਾ ਮੈਨੂੰ ਗਵਾ ਚੁੱਕਾ ਜੀ। ਇਹੀ ਕਹਿੰਦੇ ਕਿ ਵਾਹਗੇ ਦੀ ਸਰਹੱਦੇ ਨੀ ਨਾ ਕਦੇ ਲੜਾਈ ਲੱਗੇ, ਹੋਣੀ ਬੜੀ ਖਰਾਬੀ ਆ, ਬੰਬ ਇੱਧਰ ਡਿੱਗਣ ਜਾਂ ਉੱਧਰ, ਮਰਨੇ ਪੁੱਤ Punjabi ਆ।
ਇਹ ਜਿਹੜੀ ਡੇਰਿਆਂ ਦੇ ਲੈ ਕੇ ਹੋਈ ਨਾ ਮਸੀਤਾਂ ਦੇ ਜਾ ਕੇ ਗਾਣ ਨੂੰ, ਇਹਨੂੰ ਤੁਸੀਂ ਕਿੱਦਾਂ ਸਮਝਦੇ ਹੋ? ਹਾਂ ਠੀਕ ਹੈ।
ਜਿਨ੍ਹਾਂ ਨੇ ਨਹੀਂ ਗਾਉਣਾ ਨਾ ਗਾਉਣ, ਮੈਂ ਤਾਂ ਗਾਊਂਗਾ ਜੀ, ਮੈਂ ਤਾਂ ਸ਼ੁਰੂ ਤੋਂ ਗਾਉਂਦਾ ਆਇਆ।
ਕਈ ਗਾਇਕ ਕਹਿੰਦੇ ਨੇ ਕਿ ਤੁਸੀਂ ਉਹ ਫ੍ਰੀ ਵੀ ਗਾ ਲੈਂਦੇ ਹੋ।
ਜੇ ਮੈਨੂੰ ਪੁੱਗਦਾ, ਆਹ ਪੁੱਗ ਹੁੰਦਾ ਨਾ, ਆਹ ਪੁੱਗਦੇ ਹਾਂ, ਜੇ ਮੈਨੂੰ ਪੁੱਗਦਾ ਤੇ ਮੈਂ ਤਾਈਓ ਹੀ ਆ।
ਹਾਂਜੀ ਬਿਲਕੁਲ,
ਨਹੀਂ ਜੀ ਨਹੀਂ, ਉਹ ਤਾਂ ਉਹਨਾਂ ਲੋਕਾਂ ਵਾਸਤੇ ਹਾਥ ਨਾ ਪੁੱਛੇ ਥੂ ਕੌੜੀ।
ਭੈ ਨਹੀਂ ਆਇਆ ਜੀ।
ਮੈਨੂੰ ਪਰਮਾਤਮਾ ਤੇ ਬਹੁਤ ਵੱਡਾ ਵਿਸ਼ਵਾਸ, ਹੁਣ ਵੀ ਵਿਸ਼ਵਾਸ ਹੈ। ਔਰ ਉਹਨਾਂ ਨੇ ਕੰਟੀਨ ਚੋਂ ਪਹਿਲੀ ਵਾਰੀ ਜਲੰਧਰ ਕੰਟੀਨ ਤੋਂ, ਗੋਲਡਨ ਕੰਟੀਨ ਤੋਂ ਸਾਈਕਲ ਲਿਆਂਦਾ ਤੇ ਉਹ ਸਾਨੂੰ ਸਾਰੇ ਪਿੰਡ ਨੂੰ, ਮੈਨੂੰ ਬੜਾ ਚਾਅ, 15 ਰੁਪਏ ਦਾ ਪ੍ਰਸ਼ਾਦ ਲਿਆਂਦਾ ਤੇ 10 ਦਾ ਵੀ ਮਿਲ ਸਕਦਾ ਸੀ।
ਜੀ ਜੀ।
ਮੈਂ ਕਿਹਾ ਨਹੀਂ, ਰੱਬ ਨੇ ਸਾਨੂੰ ਸਾਈਕਲ ਦਿੱਤਾ, 15 ਪੈਸੇ ਦਾ ਲਓ। ਮੈਂ ਯੂਨੀਵਰਸਿਟੀ ਦੇ ਵਿੱਚ, ਕਾਲਜਾਂ ਦੇ ਵਿੱਚ ਬਹੁਤ ਵਾਰੀ ਹਰਿਆ, ਹਾਰਿਆ ਬਹੁਤ ਵਾਰੀ, ਸਵਾਦ ਹਾਰਨ ਦਾ ਵੀ ਲਿਆ, ਫਿਰ ਬਹੁਤ ਵਾਰੀ ਪਰਮਾਤਮਾ ਨੇ ਮੈਨੂੰ ਜਿੱਤ ਵੀ ਦਿੱਤੀ।
ਅੱਛਾ ਜੀ, ਅੱਛਾ ਜੀ, ਅੱਛਾ।
ਬਹੁਤ ਕੁੱਟ ਖਾਧੀ ਜੀ ਮੈਂ ਉਸਤਾਦਾਂ ਕੋਲ।
ਕਿਉਂ, ਕੀ ਗੱਲ, ਸ਼ਰਾਰਤਾਂ ਜ਼ਿਆਦਾ ਕਰਦੇ ਸੀਗੇ?
ਨਹੀਂ,
Punjab ਦੀ ਗੱਲ ਹੋਵੇ ਤੇ Punjab ਦੇ ਸੱਭਿਆਚਾਰ ਦੀ ਗੱਲ ਹੋਵੇ, ਸੱਭਿਆਚਾਰ ਦੀ ਗੱਲ ਹੋਵੇ ਤੇ ਮੇਲਿਆਂ ਦੀ ਨਾ ਗੱਲ ਹੋਵੇ, ਜੇ ਮੇਲਿਆਂ ਦੀ ਗੱਲ ਹੋਵੇ ਤੇ ਮੇਲਿਆਂ ਦੇ ਬਾਦਸ਼ਾਹ ਦਲਵਿੰਦਰ ਦਿਆਲਪੁਰੀ ਦੀ ਗੱਲ ਨਾ ਹੋਵੇ, ਇਹ ਕਿੱਦਾਂ ਪੋਸੀਬਲ ਹੈ? ਮੇਰੇ ਨਾਲ ਮੌਜੂਦ ਹੈ ਅੱਜ ਵਾਇਸ ਆਫ Punjab ਦੇ ਵਿੱਚ ਦਲਵਿੰਦਰ ਦਿਆਲਪੁਰੀ। ਦਿਆਲਪੁਰੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ welcome ਜੀ ਵਾਇਸ ਆਫ Punjab 'ਚ।
Thank you ਜੀ। ਕੀ ਹਾਲ ਚਾਲ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਵਾਇਸ ਆਫ Punjab ਦੇਖ ਰਹੇ ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਸਰੋਤੇ ਆ, ਦਰਸ਼ਕ ਆ, ਦਲਵਿੰਦਰ ਦਿਆਲਪੁਰੀ ਵੱਲੋਂ ਦੋਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਔਰ ਭਾਜੀ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਰੰਗਪੁਰੀ ਸਾਹਿਬ?
ਬਹੁਤ ਵਧੀਆ, ਹਨੇਰੀਆਂ ਲਿਆਂਦੀਆਂ ਪਈਆਂ ਤੁਸੀਂ ਜਦੋਂ ਸ਼ੁਰੂਆਤ ਕੀਤਾ, ਹਨੇਰੀਆਂ ਲਿਆਂਦੀਆਂ ਸੀ।
ਲੈ ਬਾਬਾ ਜੀ ਦਾ, ਮੈਂ ਕਿਹਾ ਜੀ ਦੇਖੋ, ਮੈਂ ਕਿਹਾ ਪਿਛਲੇ ਦਿਨਾਂ ਦੇ ਵਿੱਚ ਐ ਧੁੰਦ ਠੰਡ ਪਈ ਹੋਈ ਸੀ, ਅੱਜ ਪਰਮਾਤਮਾ ਦੀ ਕਿਰਪਾ ਨਾਲ ਅੱਜ ਬਿਲਕੁਲ ਸੂਰਜ ਨਿਕਲਿਆ ਪਿਆ ਤੇ ਨਾਲੇ ਬਸੰਤ ਬਹਾਰ ਆਉਣ ਵਾਲੀ ਆ।
ਹਾਂ ਜੀ, ਅੱਜ ਤਾਂ ਹਾਂ ਬਿਲਕੁਲ ਕੋਟ ਪਾਇਆ ਸੀ, ਗਰਮੀ ਲੱਗ ਰਹੀ ਸੀ ਅੱਜ, ਹੈ ਨਾ? ਬਿਲਕੁਲ ਹਨੇਰੀਆਂ ਲਿਆਂਦੀਆਂ ਤੁਸੀਂ ਸਭ ਤੋਂ ਪਹਿਲਾਂ।
ਹਾਂ
ਤੁਸੀਂ ਜਿਹੜੀ ਤੁਹਾਡੀ ਸਭ ਤੋਂ ਪਹਿਲੀ ਕੈਸੇਟ ਹੈ ਜਾਂ ਪਲੇਠੀਆਂ ਕੈਸਟਾਂ ਦੇ ਵਿੱਚੋਂ ਗੱਲ ਕਰੀਏ, ਹਨੇਰੀਆਂ ਸੀ।
ਹਾਂਜੀ ਹਾਂਜੀ।
ਹਨੇਰੀਆਂ ਦਾ ਮਤਲਬ ਕੀ ਸੀਗਾ ਕਿ ਹਨੇਰੀਆਂ ਕਿੱਦਾਂ ਲਿਆਂਦੀਆਂ ਤੁਸੀਂ?
ਮੈਂ ਉਹਨਾਂ ਲੋਕਾਂ ਨੂੰ ਜਿਹੜੇ ਬਾਹਰ ਬੈਠੇ ਨੇ, ਵਾਇਸ ਆਫ Punjab ਦੇਖ ਰਹੇ ਨੇ, ਸੁਣ ਰਹੇ ਨੇ, ਉਹ ਜਿਹੜੇ ਲੋਕ ਬਾਹਰ ਬੈਠੇ ਨੇ ਆਪਣੀ ਆਪਣੀ ਜੋਬਾਂ ਤੇ ਜਾਣ ਵਾਸਤੇ, ਜਾਂ ਇੱਧਰ ਲੋਕ ਆਪਣੇ ਕੰਮਾਂ ਕਾਰਾਂ ਵਾਸਤੇ, ਜਾਂ ਕਾਲਜਾਂ ਯੂਨੀਵਰਸਿਟੀਆਂ 'ਚ ਜਿੰਨੇ ਵੀ ਪੜ੍ਹਦੇ ਨੇ ਸਟੂਡੈਂਟ, ਬੱਚੇ ਬੱਚੀਆਂ ਪੜ੍ਹਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਕਿ ਆਪਣੇ ਆਪਣੇ ਕੰਮਾਂ 'ਚ ਹਨੇਰੀਆਂ ਲੈ ਕੇ ਆਉਣ। ਮੇਰੀ ਤਾਂ ਉਹੀ ਗੱਲ ਹੈ ਕਿ ਹੋ ਮਿਰਜੇ ਦੇ ਵਾਂਗੂ ਮੈਂ ਨੀ ਸੌਣਾ ਜੰਡ ਥੱਲੇ, ਜੱਗੇ ਜੱਟ ਵਾਂਗੂ ਨੀ ਕਰਾਉਣੀ ਬੱਲੇ ਬੱਲੇ, ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ ਬਲਾਉਣੀਆਂ ਨੀ ਦੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ। ਜਿੱਦਾਂ ਅਸੀਂ ਨੇਰੀਆਂ ਲੈਂਦੀਆਂ, ਕੁਦਰਤ ਸਾਡੇ ਤੇ ਮਿਹਰਬਾਨ ਆ। ਇਹਦਾ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਕੰਮਾਂ ਕਾਰਾਂ ਦੇ ਵਿੱਚ, ਆਪਣੀ ਹੋਨੈਸਟੀ ਦੇ ਵਿੱਚ, ਨਾਈਸ ਟੂ ਪਰਸਨ ਬਣ ਕੇ, ਡਾਊਨ ਟੂ ਅਰਥ ਬਣ ਕੇ ਨੇਰੀਆਂ ਲੈ ਕੇ ਆਓ।
ਨੇਰੀਆਂ ਤੋਂ ਬਾਅਦ ਤੁਸੀਂ ਭੜਥੂ ਪਾਇਆ।
ਹਾਂ,
ਇਹ ਟਾਈਟਲ ਐਦਾਂ ਦੇ ਕਿਵੇਂ, ਨੇਰੀਆਂ, ਭੜਥੂ, ਕੀ ਚੱਕਰ ਹੈ?
ਲੋਕਾਂ ਦਾ ਟੇਸਟ ਕੀ ਕਰੀਏ, ਲੋਕਾਂ ਦਾ ਟੇਸਟ ਹੀ ਥੋੜ੍ਹਾ ਜਿਹਾ ਉਹਨਾਂ ਦੇ ਨਾਲ ਚੱਲਣਾ ਪੈਂਦਾ, ਉਹਨਾਂ ਦੀ ਨਬਜ਼ ਫੜਨੀ ਪੈਂਦੀ ਹੈ, ਕਿਉਂਕਿ ਫੇਰ ਹੀ ਨਾਲ ਉਹਨਾਂ ਦੇ ਚੱਲ ਕੇ ਅਤੇ ਜੋ ਉਹਨਾਂ ਦਾ ਟੇਸਟ ਹੈ। ਨੇਰੀਆਂ ਲਿਆ ਦੂੰ, ਕੀ ਪੰਗੇ ਕੀ ਦੰਗੇ ਅੜੀਏ, ਭੜਥੂ ਪਾ ਦੂੰਗਾ। ਬਸ ਲੋਕਾਂ ਨੂੰ ਪਿਆਰ ਮੁਹੱਬਤ ਦੀਆਂ ਗੱਲਾਂ ਜੀ।
ਅੱਜ ਜਿਵੇਂ ਟੇਸਟ ਦੀ ਗੱਲ ਕੀਤੀ, ਤੁਸੀਂ ਕਈ ਸਾਲਾਂ ਤੋਂ ਇਸ ਫੀਲਡ ਦੇ ਵਿੱਚ ਹੋ, ਕਿੱਥੋਂ ਸ਼ੁਰੂ ਕੀਤਾ ਸੀ, ਅੱਜ ਕਿੱਥੇ ਸਮਾਂ ਆ ਗਿਆ, ਕੀ ਬਦਲਾਵ ਆਏ ਨੇ, ਤੁਸੀਂ ਕੀ ਸਮਝਦੇ ਹੋ?
ਸਕੂਲ ਦੇ ਐਕਟੀਵਿਟੀ ਪੀਰੀਅਡ ਤੋਂ ਸ਼ੁਰੂ ਕੀਤਾ ਸੀ। ਉਦੋਂ ਐਕਟੀਵਿਟੀ ਪੀਰੀਅਡ ਲੱਗਣਾ ਗੌਰਮੈਂਟ ਸਕੂਲ ਦਿਆਲਪੁਰ। ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲੀ ਵਾਰੀ ਗਾਇਆ ਸੀ ਮੈਂ ਆਪਣੇ ਪੱਤੀ ਖੱਖਾਂ ਦੀ ਦਿਆਲਪੁਰ ਪਿੰਡ ਦੇ ਵਿੱਚ, ਉੱਥੇ ਗਾਇਆ ਅਤੇ ਉੱਥੇ ਸੰਗਤ ਵੱਲੋਂ ਮੈਨੂੰ 1 ਰੁਪਈਆ ਇਨਾਮ ਮਿਲਿਆ ਅਤੇ ਉਹ ਮੈਂ 1 ਰੁਪਈਆ ਬਾਬੇ ਦੀ ਗੋਲਕ 'ਚ ਪਾ ਕੇ ਮੱਥਾ ਟੇਕ ਕੇ ਸੱਚੇ ਪਾਤਸ਼ਾਹ ਕੋਲੋਂ ਹੋਰ ਸੁਮੱਤ ਬਖਸ਼ੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੀ ਅਤੇ ਚੰਗੇ ਚੰਗੇ ਬੰਦੇ ਟਕਰਾਈ ਔਰ ਹੋਨੈਸਟੀ ਦੇਈ, ਸੱਚ ਬੋਲਣ ਦੀ ਤਾਕਤ ਦੇਈ ਐਂਡ ਆਪਣਾ ਦੇਈ ਜੋ ਆਪਣਾ ਦੇਈ। ਉਹ ਪਰਮਾਤਮਾ ਦੀ ਬੜੀ ਕਿਰਪਾ ਹੋਈ ਹੈ। ਅਤੇ ਉਸ ਤੋਂ ਬਾਅਦ ਲਗਾਤਾਰ Lyallpur Khalsa college Jalandhar, Janta college Kartarpur, government senior secondary school Kartarpur, ਫਿਰ ਮੇਰਾ ਡਿਪਾਰਟਮੈਂਟ ਲੋਕ ਸੰਪਰਕ ਵਿਭਾਗ Punjab ਸਰਕਾਰ, ਜਿੱਥੇ ਕਿ ਮੈਂ ਤਕਰੀਬਨ 21 ਸਾਲ ਲਾਏ ਨੇ, 22 ਸਾਲ ਲਾਏ ਨੇ। ਅਤੇ ਫਿਰ ਮੈਂ VRS ਲੈ ਲਈ। ਆਪਣੇ ਡਿਪਾਰਟਮੈਂਟ ਤੋਂ ਬਹੁਤ ਕੁਛ ਸਿੱਖਿਆ। ਨਹਿਰੂ ਯੁਵਾ ਕੇਂਦਰ ਜਲੰਧਰ ਅਤੇ ਕਪੂਰਥਲਾ ਤੋਂ ਬਹੁਤ ਕੁਛ ਸਿੱਖਿਆ। ਡਾਇਰੈਕਟਰ ਯੂਥ ਸਰਵਿਸ Punjab, ਉਹਨਾਂ ਕੋਲ ਬਹੁਤ ਕੁਛ ਸਿੱਖਿਆ। ਆਪਣੇ ਪ੍ਰੋਫੈਸਰ ਸਾਹਿਬ ਕੋਲ ਬਹੁਤ ਕੁਛ ਸਿੱਖਿਆ। ਫਿਰ ਚੱਲ ਸੋ ਚੱਲ ਯੂਨੀਵਰਸਿਟੀ ਦੇ ਵਿੱਚ ਬਹੁਤ ਵਾਰੀ ਮੈਂ ਵਾਇਸ ਆਫ Punjab ਦੇ ਵਿੱਚ ਬਿਲਕੁਲ ਜਿਹੜੀ ਮੇਰੀ ਵਾਇਸ ਇੱਥੋਂ ਨਿਕਲ ਰਹੀ ਹੈ, ਪੂਰੇ Punjab ਨੂੰ, ਪੂਰੇ ਵਰਲਡ ਨੂੰ, ਪੂਰੀ ਦੁਨੀਆ ਨੂੰ ਦੱਸ ਰਿਹਾ ਕਿ ਮੈਂ ਯੂਨੀਵਰਸਿਟੀ ਦੇ ਵਿੱਚ, ਕਾਲਜਾਂ ਦੇ ਵਿੱਚ ਬਹੁਤ ਵਾਰੀ ਹਰਿਆ।
ਅੱਛਾ ਜੀ।
ਹਾਰਿਆ ਬਹੁਤ ਵਾਰੀ, ਸਵਾਦ ਹਾਰਨ ਦਾ ਵੀ ਲਿਆ।
ਅੱਛਾ ਜੀ।
ਫਿਰ ਬਹੁਤ ਵਾਰੀ ਪਰਮਾਤਮਾ ਨੇ ਮੈਨੂੰ ਜਿੱਤ ਵੀ ਦਿੱਤੀ, ਕਿਉਂਕਿ ਅਸੀਂ ਹਾਰ ਗਏ।
ਅੱਛਾ, ਕਹਿੰਦੇ ਹਾਰ ਦਾ ਮਜ਼ਾ ਤਾਂ ਆਪਣਾ ਹੀ ਹੁੰਦਾ ਹੈ।
ਹਾਂ, ਅਸੀਂ ਹਾਰ ਗਏ ਤਾਂ ਕੀ ਹੋਇਆ, ਤੇਰੀ ਜਿੱਤ ਦੀ ਖੁਸ਼ੀ ਮਨਾ ਲਾਂਗੇ। ਚੱਲ ਇਸ ਜਨਮ ਵਿੱਚ ਤੂੰ ਵਿਛੜ ਗਈ, ਤੈਨੂੰ ਅਗਲੇ ਜਨਮ ਵਿੱਚ ਪਾ ਲਵਾਂਗੇ। ਹਾਰਨਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ, ਜੇ ਤੁਸੀਂ
ਜੇ ਸਿੱਧਾ ਹੀ ਬੰਦਾ ਨਾ ਪੌੜੀ ਤੇ ਚੜ੍ਹ ਜਾਵੇ, ਫਿਰ ਤੇ ਉੱਦਾਂ ਹੀ ਡਿੱਗਦਾ ਬੰਦਾ। ਹੁਣ ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਰੰਗਪੁਰੀ ਸਾਹਿਬ, ਮੈਂ ਤੁਹਾਡੇ ਧਿਆਨ ਚ ਲਿਆਵਾਂ, ਸਰੋਤਿਆਂ ਦੇ ਧਿਆਨ ਚ ਲਿਆਵਾਂ ਕਿ ਇਹ ਇੱਕਦਮ ਛਾਲ ਮਾਰਨ ਨਾਲ ਸੱਟ ਵੀ ਲੱਗ ਸਕਦੀ ਹੈ।
ਹਾਂ ਬਿਲਕੁਲ ਜੀ। ਜੀ।
ਹੌਲੀ ਹੌਲੀ ਜੇ ਪ੍ਰੈਕਟਿਸ ਕਰਾਂਗੇ ਤੇ ਇੱਕ ਜੰਗ ਦਾ ਅਸੂਲ ਹੈ ਕਿ ਜੇਕਰ ਗਰਾਊਂਡ 'ਚ ਜਿੰਨਾ ਮੁੜਕਾ ਤੁਸੀਂ ਵਹਾਓਗੇ ਤੇ ਜੰਗ ਦੇ ਵਿੱਚ ਓਨਾ ਖੂਨ ਘੱਟ ਵਹੂਗਾ।
ਜੀ ਬਿਲਕੁਲ।
ਠੀਕ ਨਹੀਂ ਗੱਲ? ਇਸ ਕਰਕੇ ਇਹ ਬੇਹਿੰਮਤੇ ਨੂੰ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਜੰਮਣ ਵਾਲੇ ਤਾਂ ਜੰਮ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੇ ਜਿਹੜੇ ਘਰੋਂ ਬਣਾ ਕੇ ਨਿਕਲਦੇ ਨਕਸ਼ਾ ਆਪਣੇ ਸਫ਼ਰਾਂ ਦਾ। ਹਰੇਕ ਨੂੰ ਆਪਣਾ ਆਪਣਾ ਨਕਸ਼ਾ ਬਣਾਉਣਾ ਚਾਹੀਦਾ ਹੈ। ਪਰਮਾਤਮਾ ਨੇ ਰੰਗ ਭਰਨੇ ਆ, ਪਰਮਾਤਮਾ ਨੇ ਸਾਥ ਦੇਣਾ, ਕਿਉਂਕਿ ਦੋ ਪੈਰ ਤੁਰਾਂਗੇ ਤੇ ਪਰਮਾਤਮਾ ਵੀ ਦਊਗਾ ਸਾਨੂੰ।
ਜੀ
ਜੇ ਘਰੇ ਰਜਾਈਆਂ 'ਚ ਸੁੱਤੇ ਰਹਿਣਾ, ਉਹ ਲੋਕਾਂ ਨੂੰ ਮੈਂ ਉਹਨਾਂ ਕਿਸੇ ਦਾ ਦੋਖੀ ਨਹੀਂਗਾ ਕਿ ਜਿਹੜੇ 2-2 ਵਜੇ ਤੱਕ, 2:30-2:30 ਵਜੇ ਤੱਕ ਮੋਬਾਈਲ ਚਲਾਉਂਦੇ ਨੇ, ਰਜਾਈਆਂ 'ਚ ਬਹਿ ਕੇ ਉਹ ਯੂਜ਼ ਕਰਦੇ ਨੇ। ਮੈਂ ਉਹਨਾਂ ਦਾ ਕਿਸੇ ਦਾ ਦੋਖੀ ਨਹੀਂਗਾ, ਉਹਨਾਂ ਦੀ ਆਪਣੀ ਲਾਈਫ ਹੈ। ਪਰ ਯਾਰ Punjab ਵਾਸਤੇ ਵੀ ਜਾਂ ਦੇਸ਼ ਵਾਸਤੇ ਵੀ ਤੁਸੀਂ ਹੈ, ਜਿਨ੍ਹਾਂ ਨੇ ਤੁਹਾਨੂੰ ਆਧਾਰ ਕਾਰਡ ਜਾਰੀ ਕੀਤਾ ਹੋਇਆ, ਜਿਨ੍ਹਾਂ ਨੇ ਤੁਹਾਨੂੰ ਨੈਸ਼ਨੈਲਿਟੀ ਦਿੱਤੀ ਹੋਈ ਹੈ INDIA ਗੌਰਮੈਂਟ ਦੀ, ਕਿਉਂਕਿ ਦੇਸ਼ ਵਾਸਤੇ ਵੀ ਕੁਛ ਕਰੋ।
ਜੀ
ਜਿਹੜੇ ਰਾਤ ਨੂੰ 2-2:30 ਵਜੇ ਸੌਂਦੇ ਤੇ ਅਗਲੇ ਦਿਨ 12-1 ਵਜੇ ਤੱਕ ਉੱਠਣਾ ਹੁੰਦਾ, ਟਾਈਮ ਤੇ ਸਾਰਾ ਇੱਦਾਂ ਵੇਸਟ ਗਿਆ, ਅੰਮ੍ਰਿਤ ਵੇਲਾ ਵੀ ਉਹਨਾਂ ਦਾ ਗਿਆ।
ਜੀ। ਗਾਇਕੀ ਦੀ ਗੱਲ ਕਰੀਏ, ਜਿੰਨੇ ਵੀ ਅੱਜ ਗਾਇਕ ਹੈ ਨਾ, ਅੱਜ ਕੱਲ੍ਹ ਵੱਡੀਆਂ ਗੱਡੀਆਂ, ਆਡੀ, BMW, ਤੁਹਾਡਾ ਮੈਂ ਦੇਖ ਰਿਹਾ ਹਾਂ ਕਿ ਤੁਸੀਂ ਸਾਈਕਲ ਤੋਂ ਸ਼ੁਰੂ ਕੀਤਾ ਸੀ, ਕਿੱਦਾਂ ਦਾ ਸਫ਼ਰ ਰਿਹਾ ਸਾਈਕਲ ਤੋਂ ਲੈ ਕੇ ਅੱਜ ਕਾਰ ਤੱਕ ਦਾ?
ਬਹੁਤ ਵਧੀਆ ਜੀ। ਸਾਈਕਲ ਨਹੀਂ, ਪਹਿਲਾਂ ਤਾਂ ਸਾਈਕਲ ਤੋਂ ਤੁਰ ਕੇ ਹੀ ਆ ਜਾਣਾ ਜੀ
ਜੀ
ਕਰਤਾਰਪੁਰ ਤੱਕ, ਫਿਰ ਕਿਸੇ ਨਾਲ ਬਹਿ ਕੇ ਆ ਜਾਣਾ। ਫਿਰ ਪਰਮਾਤਮਾ ਨੇ ਹੌਲੀ ਹੌਲੀ ਮੇਰੇ ਫਾਦਰ ਸਾਹਿਬ ਸੂਬੇਦਾਰ ਕਰਨੈਲ ਸਿੰਘ, ਜਿਹੜੇ ਪਿਛਲੇ ਦਿਨੀ ਮਾਲਕ ਨੂੰ ਪਿਆਰੇ ਹੋ ਗਏ ਨੇ, ਸਵਰਗਵਾਸ ਹੋ ਗਏ ਨੇ, ਔਰ ਉਹਨਾਂ ਨੇ ਕੰਟੀਨ 'ਚੋਂ ਪਹਿਲੀ ਵਾਰੀ ਜਲੰਧਰ ਕੰਟੀਨ ਤੋਂ, ਗੋਲਡਨ ਕੰਟੀਨ ਤੋਂ ਸਾਈਕਲ ਲਿਆਂਦਾ ਅਤੇ ਉਹ ਸਾਨੂੰ ਸਾਰੇ ਪਿੰਡ ਨੂੰ, ਮੈਨੂੰ ਬੜਾ ਚਾਅ ਵੀ ਸਾਈਕਲ ਸੀ।
ਜੀ।
ਸਾਈਕਲ ਪਹਿਲਾਂ ਕੈਂਚੀ ਸਿੱਖਿਆ, ਫਿਰ ਡੰਡੇ ਵਾਲਾ ਸਿੱਖਿਆ, ਫਿਰ ਕਾਠੀ 'ਤੇ ਸਿੱਖਿਆ, ਫਿਰ ਹੌਲੀ ਹੌਲੀ ਪਿੱਛੇ ਬਹਿ ਕੇ ਸਿੱਖਿਆ।
ਅੱਜ ਦੇ ਬੱਚਿਆਂ ਨੂੰ ਤਾਂ ਇਹ ਪਤਾ ਨਹੀਂ ਹੋਣਾ ਕੈਂਚੀ ਕੀ ਹੁੰਦਾ ਤੇ ਡੰਡੇ ਵਾਲਾ ਕੀ ਹੁੰਦਾ ਤੇ ਕਾਠੀ ਕੀ ਹੁੰਦਾ।
ਫਿਰ ਚਾਅ ਬੜਾ ਜੀ, ਪ੍ਰਸ਼ਾਦ ਚੜਾਇਆ ਪਿੰਡ ਦੇ ਵਿੱਚ, ਜਗ੍ਹਾ ਵੀ ਸ਼ੁਕਰ ਆ ਸਾਨੂੰ ਨਾ 15 ਪੈਸੇ ਦਾ ਪ੍ਰਸ਼ਾਦ ਲਿਆਂਦਾ ਅਤੇ 10 ਦਾ ਵੀ ਮਿਲ ਸਕਦਾ ਸੀ।
ਜੀ ਜੀ।
ਮੈਂ ਕਿਹਾ ਨਹੀਂ, ਰੱਬ ਨੇ ਸਾਨੂੰ ਸਾਈਕਲ ਦਿੱਤਾ, 15 ਪੈਸੇ ਦਾ ਲਓ। 15 ਪੈਸੇ ਦੋਸਤੋ, ਵਾਇਸ ਆਫ Punjab ਦੇ ਦੱਸ ਰਹੇ ਕਿ ਇੱਕ ਦਸੀ ਅਤੇ ਇੱਕ ਪੰਜੀ, 15 ਪੈਸੇ ਦਾ ਇੰਨਾ ਸਾਰਾ ਪ੍ਰਸ਼ਾਦ ਆ ਗਿਆ ਅਤੇ ਉਹ ਚੜਾਇਆ, ਹਜੇ ਤੱਕ ਮੈਨੂੰ ਯਾਦ ਹੈ ਵੀ ਉਹ।
ਪੰਜੀ।
ਫਿਰ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਕਿ ਜਹਾਜ਼ ਦੇ ਸਫ਼ਰ ਤੋਂ, ਸਾਈਕਲ ਦੇ ਸਫ਼ਰ ਤੋਂ ਲੈ ਕੇ ਜਹਾਜ਼ ਤੱਕ।
ਜਹਾਜ਼ ਦੀ ਗੱਲ ਕੀਤੀ, ਇੱਕ ਨਾ ਡਾਇਲੌਗ ਹੈ, 11 ਮੁਲਕਾਂ ਦੀ ਜਿਹੜੀ ਪੁਲਿਸ ਆ ਤੁਹਾਨੂੰ ਲੱਭ ਰਹੀ, ਤੁਸੀਂ ਤਾਂ 27 ਮੁਲਕ ਘੁੰਮੇ ਨੇ।
ਇਹ ਡੌਨ ਫਿਲਮ ਦਾ ਜੀ 27 ਮੁਲਕ।
ਹਾਂ, ਡੌਨ ਫਿਲਮ ਦਾ ਤੁਸੀਂ 27, ਇਹ ਕੀ ਕਹਾਣੀ ਹੈ ਸਾਰੀ?
ਇਹ ਕਹਾਣੀ ਇਹ ਹੈ ਕਿ ਮੈਂ ਵਾਇਸ ਆਫ Punjab ਦੇ ਰਾਹੀਂ ਦੱਸਣਾ ਚਾਹੁੰਦਾ ਕਿ ਬੜੇ ਲੋਕਾਂ ਨੂੰ ਨਾ, ਮਾਫੀ ਚਾਹੁੰਦਾ ਪੂਰੇ ਮੀਡੀਆ ਨੂੰ, ਸਪੋਰਟਸ ਵਾਲਿਆਂ ਨੂੰ, ਕਲਾਕਾਰਾਂ ਨੂੰ, ਸਿਆਸਤਦਾਨਾਂ ਨੂੰ, ਕੋਈ ਮੈਡੀਕਲ ਲਾਈਨ, ਕੋਈ ਐਜੂਕੇਸ਼ਨ ਲਾਈਨ ਦੇ ਵਿੱਚ ਹੈ, ਵੀ ਜੇਕਰ ਪਹਿਲਾ ਵੀਜ਼ਾ ਪਾਕਿਸਤਾਨ ਦਾ ਲੱਗ ਜਾਵੇ ਨਾ ਤੇ ਵੀਜ਼ਾ ਨਹੀਂ ਲੱਗਦਾ ਜੀ, ਅਮਰੀਕਾ ਦਾ ਵੀਜ਼ਾ ਨਹੀਂ ਲੱਗਦਾ, ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ, ਇੰਗਲੈਂਡ ਦਾ ਨਹੀਂ ਲੱਗਦਾ।
ਹਾਂਜੀ
ਉਹ ਯਾਰ, ਉਹ ਜਿਹੜੇ ਅੰਬੈਸਡਰ ਬੈਠੇ ਆ ਜਾਂ ਜਿਹੜੀ ਇੰਟੈਲੀਜੈਂਸੀ ਆ, ਉਹ ਐਵੇਂ ਹੀ ਆ।
ਜੀ ਜੀ।
ਮੈਂ ਪਹਿਲੀ ਵਾਰੀ ਮੈਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਕਿ ਜਿਹਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਅਰਦਾਸ ਦੇ ਵਿੱਚ ਹੁੰਦਾ ਸੀ, ਅਰਦਾਸ ਕੀਤੀ ਜੀ ਬਾਬੇ ਨੇ ਮੈਨੂੰ, ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਹੈ, ਹਰਭਜਨ ਸਿੰਘ ਬਰਾੜ ਹੋਣੀ, ਉਹ ਮੈਨੂੰ ਲੈ ਗਏ ਪਾਕਿਸਤਾਨ ਲੈ ਗਏ ਜੀ।
ਪਾਕਿਸਤਾਨ। ਅਤੇ ਤੁਹਾਨੂੰ ਮਾਣ ਵੀ ਪ੍ਰਾਪਤ ਹੈ, ਤੁਸੀਂ ਪਹਿਲੇ ਗਾਇਕ ਹੋ ਜਿਨ੍ਹਾਂ ਨੇ ਪਾਕਿਸਤਾਨ 'ਚ ਜਾ ਕੇ ਹਿੰਦੁਸਤਾਨ ਦੇ ਗਾਇਕ ਨੇ ਗਾਇਆ।
ਪਹਿਲੀ ਜੀ, ਪਹਿਲੀ ਵਾਰੀ ਮੇਰੀ ਪਰਮਿਸ਼ਨ ਵੀ ਉਹਨਾਂ ਨੇ POTV and GTV ਵਾਲਿਆਂ ਨੇ ਇਸਲਾਮਾਬਾਦ ਤੋਂ ਲਈ।
ਅੱਛਾ ਜੀ।
ਹਾਂ, ਉੱਥੋਂ ਦੀ ਅਖਬਾਰ ਹੈ ਇੱਕ ਜੀਓ ਜੀਓ ਅਖਬਾਰ ਹੈ, ਉਰਦੂ ਦੀ ਹੈ, ਉਹ 'ਚ ਵੀ ਮੈਨੂੰ ਛਾਪਿਆ ਗਿਆ।
ਜੀ।
ਤੇ ਮੈਂ ਦਰਸ਼ਨਾਂ ਵਾਸਤੇ ਸੀ, ਨਨਕਾਣਾ ਸਾਹਿਬ ਵਾਸਤੇ, ਕਰਤਾਰਪੁਰ ਵਾਸਤੇ, ਸਾਰੇ। ਪਰ ਜਿਹੜੀ ਮੈਨੂੰ ਗਵਾ ਕੇ ਉਹਨੇ ਨਾਲ ਹੀ ਮੈਨੂੰ ਕਹਿਤਾ ਕਿ ਤੁਸੀਂ ਪਹਿਲੇ ਇੰਡੀਅਨ ਹੋ ਜਿਹੜੇ ਸਾਡੇ ਟੀਵੀ ਤੇ ਗਾ ਰਹੇ ਹੋ।
ਜੀ।
ਚਲੋ ਮੈਂ ਕਿਹਾ ਜੀ ਮੇਰਾ ਵੈਸੇ ਸ਼ੌਂਕ ਹੈ, ਜਿੱਦਾਂ ਸਾਡੇ ਜਲੰਧਰ ਦੂਰਦਰਸ਼ਨ ਹੈ, ਦਿੱਲੀ ਦੂਰਦਰਸ਼ਨ ਹੈ, ਚੰਡੀਗੜ੍ਹ ਦੂਰਦਰਸ਼ਨ ਹੈ ਜਾਂ ਹੋਰ ਬਹੁਤ ਸਾਰੇ ਅਦਾਰੇ, ਜਿੱਦਾਂ ਅੱਜ ਮੈਂ ਵਾਇਸ ਆਫ Punjab ਦੇ ਸਟੂਡੀਓ ਜਲੰਧਰ ਵਿੱਚ ਆਇਆ ਹੋਇਆ। ਉਸ ਤੋਂ ਬਾਅਦ ਜੀ ਮੈਂ ਲਗਾਤਾਰ ਪਹਿਲਾਂ ਪਾਕਿਸਤਾਨ 'ਚ ਗਿਆ। ਉਸ ਤੋਂ ਬਾਅਦ ਵਾਹਿਗੁਰੂ ਦੀ ਇਹ ਕਿਰਪਾ ਹੋਈ, ਅਰਦਾਸ ਕੀਤੀ ਕਿ ਬਾਬਾ ਨਾਨਕ ਜੀ, ਸੱਚੇ ਪਿਤਾ ਜੀ, ਵਾਹਿਗੁਰੂ ਜੀ, ਲੋਕ ਸਾਡੇ INDIA ਦੇ ਲੋਕ ਇਹ ਕਹਿੰਦੇ ਆ ਕਿ ਇੱਥੇ ਜਿਹੜਾ ਆ ਜਾਵੇ ਉਹਦਾ ਵੀਜ਼ਾ ਨਹੀਂ ਲੱਗਦਾ। ਮੈਂ ਕਿਹਾ ਸੱਚੇ ਪਾਤਸ਼ਾਹ ਮੈਂ ਹੁਣ ਇੱਥੋਂ ਚੱਲਾਂ ਆ। ਉਸ ਤੋਂ ਬਾਅਦ ਜੀ ਪਰਮਾਤਮਾ ਨੇ ਮੈਨੂੰ ਆਪ ਹੀ ਬੰਦੇ ਟਕਰਾਏ, ਆਪ ਹੀ ਪ੍ਰਮੋਟਰ ਟਕਰਾਏ ਸਾਰੇ। ਕੋਈ ਪ੍ਰਮੋਟਰ ਵੀ ਕੈਨੇਡਾ ਦੇ, ਅਮਰੀਕਾ ਦੇ, ਜਰਮਨ ਦੇ, ਫਰਾਂਸ ਦੇ, ਇਟਲੀ ਦੇ, ਬਹਿਰੀਨ ਦੇ, ਦੁਬਈ ਦੇ ਐਂਡ ਬਹੁਤ ਸਾਰੇ ਕਰ ਕਰਕੇ ਤੇ ਮੇਰੇ 25 ਮੁਲਕ ਜਿਹੜੇ ਉਹ ਸੀਗੇ ਤੇ 26ਵਾਂ ਮੇਰਾ ਪਾਕਿਸਤਾਨ ਤੇ 27 ਮੇਰਾ INDIA. ਮੈਂ 27 ਮੁਲਕਾਂ 'ਚ ਇਹ ਪਰਮਾਤਮਾ ਮੈਨੂੰ ਗਵਾ ਚੁੱਕਾ ਜੀ।
ਉਦੋਂ ਡਰ ਨਹੀਂ ਲੱਗਿਆ ਕਿ ਯਾਰ ਪਾਕਿਸਤਾਨ ਦੀ ਗੱਲ ਕਰਦੇ ਨੇ ਲੋਕ, ਕਿਤੇ ਮੈਂ ਜਾਵਾਂਗਾ ਕਿਤੇ ਨੁਕਸਾਨ ਵੀ ਹੋ ਸਕਦਾ, ਕਰੀਅਰ ਖਰਾਬ ਹੋ ਸਕਦਾ, ਇਹੋ ਜਿਹਾ ਮਨ 'ਚ ਕੋਈ ਭੈ ਨਹੀਂ ਆਇਆ?
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਉਹਨਾਂ ਲੋਕਾਂ ਵਾਸਤੇ ਹਾਥ ਨਾ ਪੁੱਛੇ ਥੂ ਕੌੜੀ।
ਜੀ।
ਮੈਨੂੰ ਪਰਮਾਤਮਾ ਤੇ ਬਹੁਤ ਵੱਡਾ ਵਿਸ਼ਵਾਸ, ਹੁਣ ਵੀ ਵਿਸ਼ਵਾਸ ਹੈ, ਹੁਣ ਵੀ ਮੈਨੂੰ ਵਿਸ਼ਵਾਸ ਹੈ ਬਹੁਤ ਕਿ ਜੋ ਮੰਗਾ ਮੈਨੂੰ ਦੇ ਦਿੰਦਾ ਸੱਚੇ ਪਾਤਸ਼ਾਹ, ਕਿਉਂਕਿ ਡਰ ਕਾਹਦਾ ਜੀ। ਉਹ ਵਾਘੇ ਦੀ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਲੱਗਣ ਫੁੱਲ ਗੁਲਾਬ ਦੇ, ਤੇਰੇ ਦੋਹੀਂ ਪਾਸੇ ਵਸਦੇ ਨੀ ਅੜੀਏ ਪੁੱਤ Punjab ਦੇ। ਮੈਂ ਤੇ ਇਹੀ ਕਲਾਕਾਰ ਇਹੀ ਕਹਿੰਦੇ ਕਿ ਵਾਘੇ ਦੀ ਸਰਹੱਦੇ ਨੀ ਨਾ ਕਦੇ ਲੜਾਈ ਲੱਗੇ, ਹੋਣੀ ਬੜੀ ਖਰਾਬੀ ਆ, ਬੰਬ ਇੱਧਰ ਡਿੱਗਣ ਜਾਂ ਉੱਧਰ, ਮਰਨੇ ਪੁੱਤ Punjabi ਆ।
ਜੀ ਬਿਲਕੁਲ।
ਇਸ ਕਰਕੇ ਅਸੀਂ ਖੈਰ ਹੀ ਮੰਗਦੇ ਹਾਂ ਜੀ ਸਾਰੇ ਲੋਕਾਂ ਦੀ, ਸਾਰੇ ਲੋਕਾਂ ਦੀ, ਚਾਹੇ ਉਹ ਅਫਗਾਨਿਸਤਾਨ ਹੋਵੇ, ਤੁਰਕਮਿਸਤਾਨ ਹੋਵੇ, ਚਾਹੇ ਪਾਕਿਸਤਾਨ ਹੋਵੇ, INDIA ਹੋਵੇ, ਰੂਸ, ਸਾਰਿਆਂ ਦੇ। ਕਲਾਕਾਰ ਜਿਹੜਾ ਸਵੇਰੇ ਉੱਠਦਾ ਧਰਤੀ ਨੂੰ ਹੱਥ ਲਾ ਕੇ ਕਿ ਪਰਮਾਤਮਾ ਸਾਰਿਆਂ ਦਾ ਭਲਾ ਕਰੇ।
ਜੀ, ਜਿਵੇਂ ਗਾਇਕੀ ਦੀ ਗੱਲ ਕੀਤੀ ਜਾਂਦੀ ਹੈ, ਸ਼ਾਗਿਰਦ ਜਿਹੜੇ ਹੁੰਦਾ ਨਾ, ਕਹਿੰਦੇ ਗੁਰੂ ਨੂੰ ਹਮੇਸ਼ਾ ਯਾਦ ਰੱਖਦਾ। ਤੁਹਾਡੇ ਗੁਰੂ ਕੁਲਦੀਪ ਮਾਨਕ ਜੀ ਹੈ, ਕਿਵੇਂ ਉਹਨਾਂ ਦੇ ਘਰ ਪਹੁੰਚ ਆਈ, ਉੱਥੇ ਤੱਕ ਕਿੱਦਾਂ ਪਹੁੰਚੇ ਤੁਸੀਂ?
ਹਾਂਜੀ ਜੀ, ਇਹ ਮੇਰੇ ਉਸਤਾਦ ਜੀ ਸ਼੍ਰੀ ਕੁਲਦੀਪ ਮਾਨਕ ਸਾਹਿਬ, ਉਹ ਵੀ ਅੱਲਾ ਨੂੰ ਫੌਤ ਹੋ ਗਏ ਨੇ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ। ਮੇਰੇ ਰੰਗਪੁਰੀ ਸਾਹਿਬ, ਮੇਰੇ ਨਾ ਜਲੰਧਰ ਦੇ ਲਾਗੇ ਨਕੋਦਰ ਸ਼ਹਿਰ ਹੈ, ਉੱਥੇ ਬਾਬੇ ਉਮਰਾਜ ਸ਼ਾਹ ਜੀ ਦਾ ਡੇਰਾ ਜੀ, ਉਹ ਉੱਥੇ ਉਹ ਆਇਆ ਕਰਦੇ ਸੀਗੇ।
ਜੀ
ਵੈਸੇ ਵੀ ਜਦੋਂ ਸਾਡਾ ਟਾਈਮ ਸੀਗਾ, ਉਹ ਇੰਨਾ ਚੈਨਲਾਂ ਦਾ ਰਸ਼ ਨਹੀਂ ਸੀਗਾ, ਸੋਸ਼ਲ ਮੀਡੀਆ ਦਾ ਕੁਛ ਵੀ ਨਹੀਂ ਸੀਗਾ, ਮੋਬਾਈਲ ਵੀ ਨਹੀਂ ਸੀਗੇ, ਠੀਕ ਹੈ।
ਜੀ ਹਾਂਜੀ
ਪੇਜਰ ਹੁੰਦਾ ਸੀ ਛੋਟਾ ਜਿਹਾ, ਚੀਂ ਚੀਂ, ਉਹ 'ਤੇ ਮੈਸੇਜ ਆਉਣਾ, ਉਹ 'ਤੇ ਦੁਬਾਰਾ ਉਹਨੂੰ ਫੋਨ ਕਰਨਾ ਦੂਜੇ ਕਿਤੇ ਲੋਕਲ STD ਤੋਂ।
ਜੀ ਹਾਂਜੀ ਹਾਂਜੀ
ਅਤੇ ਉਦੋਂ ਜੀ ਆਕਾਸ਼ਵਾਣੀ ਜਲੰਧਰ ਹੁੰਦਾ ਸੀ, ਵਿੱਦ ਭਾਰਤੀ ਹੁੰਦਾ ਸੀ, ਠੀਕ ਹੈ, ਰੇਡੀਓ ਸਟੇਸ਼ਨ।
ਹਾਂਜੀ ਜੀ
6:30 ਵਜੇ ਯੁਵਾਨੀ ਪ੍ਰੋਗਰਾਮ ਆਉਣਾ, ਸੌਰੀ ਦਿਹਾਤੀ ਪ੍ਰੋਗਰਾਮ ਦਾ 5:30 ਵਜੇ ਯੁਵਾਨੀ ਪ੍ਰੋਗਰਾਮ ਆਉਣਾ, 6:30 ਵਜੇ ਉਹਦਾ ਹਜੇ ਤੱਕ ਮੈਨੂੰ ਡਾਇਲੋਗ ਯਾਦ, ਉਹ ਲੰਘਿਆ ਲੰਘਿਆ ਠੰਡੂ ਰਾਮ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ।
ਹਾਂਜੀ ਹਾਂਜੀ
ਉਹਦੇ ਵਿੱਚ ਗਾਣਾ ਜਦੋਂ ਕੋਈ ਵੀ ਲੱਗਣਾ ਮੈਂ ਸੁਣਨਾ। ਮੇਰੇ ਫਾਦਰ ਸਾਹਿਬ ਆਰਮੀ 'ਚ, ਮੈਂ ਤੁਹਾਨੂੰ ਦੱਸਿਆ ਸੀਗੇ, ਉਹਨਾਂ ਨੇ ਨਾ ਫਿਲਿਪਸ ਦਾ ਇੱਕ ਰੇਡੀਓ ਮੈਨੂੰ ਲਿਆ ਕੇ ਦਿੱਤਾ ਸੀ ਵੀ ਪੜ੍ਹਨਾ ਵੀ ਆ ਅਤੇ ਗਾਣੇ ਵੀ ਸੁਣਨੇ ਆ, ਇੰਨਾ ਕੀ ਰੱਖਣਾ।
ਜੀ
TV ਸਾਡੇ ਕੋਲ ਤੋਂ ਅਸੀਂ ਅਵਾਇਡ ਹੁੰਦੇ ਸੀ, TV ਨਹੀਂ ਸਾਡੇ ਕੋਲ ਹੁੰਦਾ ਸੀਗਾ।
ਜੀ।
ਐਂਡ ਉਹ ਗਾਣੇ ਕੁਲਦੀਪ ਮਾਣਕ ਸਾਹਿਬ ਦੇ ਸੁਣਨੇ, ਉਹ ਮੇਰੇ ਅੰਦਰ ਧੁਰ ਪਹੁੰਚਣੇ, ਇੱਕ ਦੀਵਾ ਜਗਣਾ ਲੱਗ ਪਿਆ ਮੇਰੇ। ਮੈਂ ਸੋਚਿਆ ਵੀ ਮੇਰੇ ਵੀ ਤਾਂ ਕਿਤੇ ਗਾਣੇ ਆਇਆ ਕਰਨਗੇ ਜਾਂ ਮੈਂ ਸ਼ੌਂਕ ਕਰਾਂ। ਫਿਰ ਮੈਨੂੰ ਕੁਲਦੀਪ ਮਾਣਕ ਸਾਹਿਬ ਦਾ ਜਦੋਂ ਗਾਣਾ ਚੱਲਣਾ, ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਹਾਏ ਮਾਂ ਹੈ ਰੱਬ ਦਾ ਨਾਂ ਉਹ ਦੁਨੀਆ ਵਾਲਿਓ। ਬਹੁਤ ਸਾਰੇ ਗੀਤ, ਉਹ ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ, ਜਾਂ GT road ਤੇ ਦੁਹਾਈਆਂ ਪਾਵੇ ਨੀ ਯਾਰਾਂ ਦਾ ਟਰੱਕ ਬੱਲੀਏ, ਨਿੱਤ ਬੰਬਿਓਂ ਪਠਾਨਕੋਟ ਜਾਵੇ। ਮੇਰੇ ਦਿਮਾਗ ਦੇ ਵਿੱਚ ਜਿਹੜਾ ਕੰਪਿਊਟਰ ਪਰਮਾਤਮਾ ਨੇ ਫਲੋਪੀ ਫਿੱਟ ਕੀਤੀ ਹੋਈ ਹੈ, ਮੈਂ ਚਾਹੇ ਵਾਇਸ ਆਫ Punjab ਦੇ ਵਿੱਚ ਘੱਟੋ ਘੱਟ 24 25 ਘੰਟੇ ਕੁਲਦੀਪ ਮਾਣਕ ਸਾਹਿਬ ਦੇ ਗਾਣੇ ਗਾਈ ਜਾਵਾਂ, ਅਤੇ ਇਹਦੇ ਬਹੁਤ ਸਾਰੇ ਐਪੀਸੋਡ ਆਪਾਂ ਨੂੰ ਬਣਾਉਣੇ ਪੈਣਗੇ। ਅਤੇ ਇਸ ਕਰਕੇ ਕੁਲਦੀਪ ਮਾਣਕ ਸਾਹਿਬ ਮੇਰੇ ਉਸਤਾਦ ਰਹੇ। ਉਹ ਮੇਰੀ ਉਸਤਾਦੀ ਸ਼ਾਗਿਰਦੀ ਸਰਕਾਰ ਲਾਡੀ ਸ਼ਾਹ ਜੀ, ਬਾਬੀ ਮੁਰਾਦ ਸ਼ਾਹ ਦਰਬਾਰ ਤੋਂ ਨਕੋਦਰ, ਉਹਨਾਂ ਨੇ ਕਰਾਈ ਜੀ। ਮਾਣਕ ਸਾਹਿਬ ਤੱਕ ਉਹਨਾਂ ਦੀ ਮੇਰੀ ਬਕਾਇਦਾ ਉਸਤਾਦੀ ਸ਼ਾਗਿਰਦੀ ਹੋਈ ਜੀ।
ਕਹਿੰਦੇ ਨੇ ਉਸਤਾਦ ਕੋਲੋਂ, ਕਹਿੰਦੇ ਤਾਂ ਅੱਜ ਦਾ ਸਮਾਂ ਤਾਂ ਬਦਲ ਗਿਆ, ਉਸਤਾਦ ਕੋਲੋਂ ਕਹਿੰਦੇ ਕੁੱਟ ਖਾਣ ਦਾ ਵੀ ਮਜ਼ਾ ਬੜਾ, ਤਾਂ ਤੁਸੀਂ ਕੁੱਟ ਵੀ ਬਹੁਤ ਖਾਧੀ ਹੈ।
ਆਏ ਹਾਏ ਹਾਏ, ਬਹੁਤ ਕੁੱਟ ਖਾਧੀ ਜੀ ਮੈਂ ਉਸਤਾਦਾਂ ਕੋਲ।
ਕਿਉਂ, ਕੀ ਗੱਲ, ਸ਼ਰਾਰਤਾਂ ਜ਼ਿਆਦਾ ਕਰਦੇ ਸੀਗੇ?
ਨਹੀਂ, ਉਹਨਾਂ ਦਾ ਨੇਚਰ ਥੋੜ੍ਹੀ ਜਿਹੀ ਇੱਦਾਂ ਸੀ, ਚਲਾ ਤਾਂ ਉਸਤਾਦ ਕੋਲ ਤਾਂ ਹਰੇਕ ਵੇਲੇ ਡਰ ਕੇ ਰਹਿਣਾ ਵੀ ਉਸਤਾਦ ਕਹਿ ਦੇਣਾ ਵੀ ਚਲੋ ਦੌੜ ਜਾ ਇੱਥੋਂ। ਨਹੀਂ, ਸਿੱਖਣਾ ਸੀ ਕੁਛ, ਇਸ਼ਕ ਸੀਗਾ ਆਪਣੀ ਗਾਇਕੀ ਦੇ ਨਾਲ, ਲੋਕਾਂ ਨਾਲ ਮਿਲਣਾ, ਨੈਟਵਰਕ ਬਣਾਉਂਦਾ, PR ਬਣਾਉਂਦਾ। ਅਤੇ ਉਹ ਉਸਤਾਦ ਦੇ ਗਾਲਾਂ ਬਹੁਤ ਖਾਧੀਆਂ, ਉਸਤਾਦ ਦੇ ਘਸੁੰਨ ਬੜੇ ਖਾਧੇ ਗਾਉਂਦੇ ਗਾਉਂਦੇ। ਜੇ ਅਲਾਪ ਲਾਉਣਾ ਨਾ, ਉਹ ਅਲਾਪ ਦੇ ਵਿੱਚ ਜੇ ਹੋ ਕਹਿ ਤਾ ਤਾਂ ਪਿੱਛੋਂ ਘਸੁੰਨ ਪੈ ਜਾਣਾ। ਅਤੇ ਜਾਂ ਬਹੁਤ ਸਾਰੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਮੈਂ ਆਪਣੇ ਟੀਚਰਾਂ ਕੋਲ ਕੁੱਟ ਬਹੁਤ ਖਾਧੀ, ਜੋ ਉਹ ਚਾਹੇ ਮੈਂ ਮੈਟ੍ਰਿਕ ਦੇ ਵਿੱਚ, ਪਲੱਸ 2 ਦੇ ਵਿੱਚ।
ਅੱਛਾ ਜੀ, ਉਹ ਕਿਉਂ? ਨਹੀਂ, ਪੜ੍ਹਾਈ ਕਰਕੇ ਜਾਂ ਸ਼ਰਾਰਤਾਂ ਕਰਕੇ?
ਅਤੇ ਨਹੀਂ, ਮੈਂ ਪੜ੍ਹਾਈ 'ਚ ਕਮਜ਼ੋਰ ਸੀਗਾ, ਸ਼ਰਾਰਤਾਂ ਵੀ ਕਮਜ਼ੋਰ ਸੀਗਾ।
ਅੱਛਾ
ਅਤੇ ਹੁਣ ਮੇਰਾ ਦਿਲ ਕਰਦਾ ਕਿ ਉਹਨਾਂ ਟੀਚਰਾਂ ਕੋਲ ਫਿਰ ਦੁਬਾਰਾ ਕੁੱਟ ਖਾਵਾਂ, ਫਿਰ ਦੁਬਾਰਾ ਐਡਮਿਸ਼ਨ ਲੈਣ ਨੂੰ ਦਿਲ ਕਰਦਾ ਮੇਰਾ, ਖਾਲਸਾ ਕਾਲਜ ਜਾਂ ਹੋਰ ਵੀ ਦੁਬਾਰਾ ਪੜ੍ਹਨ ਨੂੰ ਦਿਲ ਕਰਦਾ ਵੀ ਉਹਨਾਂ ਕੋਲ ਕੁੱਟ ਖਾਣ ਨੂੰ। ਪੜ੍ਹਨ ਦਾ ਅਤੇ ਸਿੱਖਣ ਦਾ ਬੜਾ ਮੈਨੂੰ ਇਸ਼ਕ ਹੈ ਜੀ ਰੰਗਪੁਰੀ ਸਾਹਿਬ।
ਅੱਛਾ, ਇੱਕ ਨਾ ਗੱਲ ਆਉਂਦੀ ਹੈ, ਕਹਿੰਦੇ ਕਦੇ ਹਰ ਕਿਸੇ ਨਾਲ ਕੰਟਰੋਵਰਸੀ ਜ਼ਰੂਰ ਜ਼ਰੂਰੀ ਹੁੰਦੀ, ਤੁਹਾਡੇ ਨਾਲ ਵੀ ਇੱਕ ਆਰੋਪ ਤੁਹਾਡੇ ਤੇ ਲੱਗਦਾ ਵੈ ਕਿ ਮੇਲਿਆਂ ਦੇ ਵਿੱਚ ਕਹਿੰਦੇ ਨੇ ਕਈ ਗਾਇਕ, ਮੈਂ ਨਾਮ ਨਹੀਂ ਕਰਦਾ ਕੋਟ, ਕਈ ਗਾਇਕ ਕਹਿੰਦੇ ਨੇ ਕਿ ਤੁਸੀਂ ਉਹ ਫ੍ਰੀ ਵੀ ਗਾ ਲੈਂਦੇ ਹੋ, ਕੀ ਐਸੀ ਕੋਈ ਗੱਲ ਹੈਗੀ ਹੈ ਨਹੀਂ ਹੈ?
ਹਾਂ ਹਾਂ ਜੋ ਕਹਿ ਰਹੇ ਹੋ ਉਹ ਸਹੀ ਕਹਿ ਰਹੇ ਜੀ।
ਜੀ
ਜੇ ਮੈਨੂੰ ਮੇਰਾ ਸਰਦਾ, ਜੇ ਮੈਨੂੰ ਪੁੱਗਦਾ, ਆਹ ਪੁੱਗ ਹੁੰਦਾ ਨਾ, ਹਾਂ ਪੁੱਗਦੇ ਹਾਂ, ਜੇ ਮੈਨੂੰ ਪੁੱਗਦਾ ਤਾਂ ਮੈਂ ਤਾਈਓ ਹੀ ਆ।
ਜੀ ਹਾਂਜੀ ਬਿਲਕੁਲ, ਹਾਂਜੀ ਹਾਂ
ਉਹ ਲੋਕ ਜਿਹੜੇ ਲੋੜਵੰਦ, ਮੈਂ ਦੂਜਾ ਸ਼ਬਦ ਨਹੀਂ ਯੂਜ਼ ਕਰਦਾ, ਕਿ ਉਹ ਲੋਕ ਜਿਹੜੇ ਲੋੜਵੰਦ, ਵੱਡੇ ਵੱਡੇ ਕਲਾਕਾਰ ਅਫੋਰਡ ਨਹੀਂ ਕਰਦੇ, ਉਹ ਲੋਕ ਜਿਹੜੇ ਝੁੱਗੀਆਂ 'ਚ ਰਹਿੰਦੇ ਨੇ, ਉਹ ਲੋਕ ਜਿਹੜੇ ਕਲੋਨੀਆਂ 'ਚ ਰਹਿੰਦੇ ਨੇ, ਜਿਨ੍ਹਾਂ ਨੇ ਮਹਾਂਮਾਈ ਦਾ ਜਗਰਾਤਾ ਕਰਾਉਣਾ, ਜਿਹੜਾ ਪੀਰਾਂ ਫਕੀਰਾਂ ਦਾ ਮੇਲਾ ਕਰਾਉਣਾ, ਕਈ ਕਲੱਬ ਹੁੰਦੀ ਪਹਿਲੀ ਵਾਰੀ ਟੂਰਨਾਮੈਂਟ ਕਰਾਉਣ ਲੱਗੀ, ਪਹਿਲੀ ਵਾਰੀ ਮੇਲਾ ਕਰਾਉਣ ਲੱਗੀ ਆ, ਅਤੇ ਮੇਰੇ ਇੱਕ ਅੰਦਰ ਦਲਵਿੰਦਰ ਦਿਆਲਪੁਰੀ ਬੈਠਾ, ਜੋ ਮੇਰੇ ਪਿਤਾ ਜੀ ਨੇ ਸਿਖਾਇਆ ਨਹੀਂ, ਹਰੇਕ ਬੰਦੇ ਦਾ ਸਾਥ ਦਿਓ, ਹਰੇਕ ਬੰਦੇ ਨੂੰ ਰਾਹ ਦੱਸੋ, ਹਰੇਕ ਬੰਦੇ ਨੂੰ ਉਹਦੀ ਦਿਲ ਦੀ ਡਿਮਾਂਡ ਪੂਰੀ ਕਰੋ।
ਜੀ ਬਿਲਕੁਲ ਬਿਲਕੁਲ
ਹਾਂ, ਉਹ ਲੋਕੀ ਮੈਨੂੰ ਖਾਲੀ ਨਹੀਂ ਭੇਜਦੇ।
ਜੀ ਬਿਲਕੁਲ
ਹਾਂ ਹਾਂ, ਉਹ ਮੈਨੂੰ ਭਰਾ ਦਿੰਦੇ। ਮੇਰੇ ਨਾਲ ਉਹਨਾਂ ਲੋਕਾਂ ਦੀਆਂ ਅਸੀਸਾਂ ਜਿਹੜੀਆਂ ਨਾ, ਬਲੈਸਿੰਗ ਆ, ਉਹ ਟਰੱਕ ਭਰ ਕੇ ਆ ਮੇਰੇ ਆ ਇਰਦ ਗਿਰਦ ਅੱਜ ਵਾਇਸ ਆਫ Punjab ਦੇ ਸਟੂਡੀਓ 'ਚ ਜੋ ਮੈਂ ਬੋਲ ਰਿਹਾ, ਜੋ ਮੈਂ ਉਹਨਾਂ ਦੀ ਇਵਜ 'ਤੇ ਬੋਲ ਰਿਹਾ, ਟਰੈਲੀਆਂ ਭਰੀਆਂ ਮੇਰੇ ਨਾਲ ਅਸੀਸਾਂ ਦੀਆਂ ਲੋਕਾਂ ਦੀਆਂ।
ਜੀ ਬਿਲਕੁਲ ਜੀ ਬਿਲਕੁਲ। ਮੈਂ ਤੁਹਾਡੇ ਘਰ ਗਿਆ ਸੀ, ਇੰਨਾ ਪਿਆਰ, ਉਹ ਮੈਂ ਦੇਖ ਕੇ ਹੈਰਾਨ ਰਹਿ ਗਿਆ।
ਅਤੇ ਹਾਂ, ਉਹ ਇੰਨਾ ਟਰੱਕ ਭਰ ਭਰ ਕੇ ਜਿੱਧਰ ਨੂੰ ਉਹ, ਚਾਹੇ ਮੈਂ ਜਿੱਧਰ ਹੁਣ ਤੇ ਪੁੱਛੋ ਹੀ ਕੁਛ ਨਾ।
ਨਾਲੇ ਕਹਿੰਦੇ ਮਾਇਆ ਦੀ ਵੀ ਇੱਕ ਸੰਤੁਸ਼ਟੀ ਹੁੰਦੀ ਨਾ, ਕਿ ਮਾਇਆ ਹਰ ਵਕਤ ਨਹੀਂ ਜ਼ਰੂਰੀ ਹੁੰਦੀ, ਹਰ ਜਗ੍ਹਾ ਮਾਇਆ ਨਹੀਂ ਜ਼ਰੂਰੀ ਹੁੰਦੀ, ਪਿਆਰ ਬੜੀ ਵੱਡੀ ਚੀਜ਼ ਹੁੰਦੀ।
ਪਿਆਰ ਬਹੁਤ ਵੱਡੀ ਚੀਜ਼ ਹੁੰਦੀ ਜੀ। ਮੈਂ ਦੱਸਣਾ ਚਾਹੁੰਦਾ ਵਾਇਸ Punjab ਦੇ ਵਿੱਚ ਕਿ ਪਿਛਲੇ 10-12 ਸਾਲ ਤੋਂ ਮੈਂ ਕਈ ਵਾਰੀ ਬਲੀਵ ਆਪਣੇ ਆਪ ਨੂੰ ਸੋਚਦਾ ਹੁੰਦਾ ਕਿ ਮੈਂ ਘਰੋਂ ਪੈਸੇ ਲੈ ਕੇ ਜਾਂਦਾ, ਬਟੂਆ ਮੇਰਾ ਉੱਦਾਂ ਦਾ ਉੱਦਾਂ, ਲੋਕੀ ਹੀ ਮੇਰਾ ਖਰਚਾ ਕਰੀ ਜਾਂਦੇ ਨੇ, ਲੋਕ ਹੀ ਮੈਨੂੰ ਤੇਲ ਪਵਾਈ ਜਾਂਦੇ ਨੇ, ਲੋਕ ਹੀ ਮੈਨੂੰ ਟੋਲ ਪਲਾਜ਼ਾ ਲੰਘਾਈ ਜਾਂਦੇ ਨੇ, ਲੋਕ ਹੀ ਮੈਨੂੰ ਇੰਨਾ ਪਿਆਰ ਦਿੰਦੇ ਨੇ ਕਿ ਬਹੁਤ ਜ਼ਿਆਦਾ।
ਪਰ ਇਹਦਾ ਦੂਜੇ ਪਹਿਲੂ ਨੂੰ ਦੇਖੀ, ਕਹਿੰਦੇ ਘੋੜਾ ਜੇ ਘਾਹ ਨਾਲ ਦੋਸਤੀ ਕਰ ਲੂਗਾ, ਜੇ ਤੁਸੀਂ ਪੈਸੇ ਨੂੰ ਲਓਗੇ ਤੇ ਕਿੱਦਾਂ ਕਰੇਗਾ?
ਨਹੀਂ, ਕੋਈ ਨਹੀਂ, ਪਰਮਾਤਮਾ ਬਹੁਤ ਵੱਡਾ ਹੈ ਉਹ ਰੰਗਪੁਰੀ ਸਾਹਿਬ, ਉਹ ਦੇਣ ਵਾਲਾ ਹੈਗਾ ਜੀ, ਵੱਡੀ ਸ਼ਕਤੀ ਆ ਪਰਮਾਤਮਾ। ਉਹ ਪੁਰਾਣੀਆਂ ਗੱਲਾਂ ਨੇ, ਜੇਕਰ ਤੁਹਾਨੂੰ ਦਿੱਤਾ, ਮੈਂ ਤਾਂ ਇਹੀ ਗੱਲ ਕਹਿੰਦਾ ਕਿ ਬਾਹਲੀ ਬੱਲੇ ਬੱਲੇ ਵਿੱਚ ਕੀ ਰੱਖਿਆ, ਜ਼ਿੰਦਗੀ ਦੇ ਮਜ਼ੇ ਬਸ ਲੁੱਟੀ ਜਾਂਦੇ ਆ। ਠੀਕ ਹੈ, ਲੋਕੀ ਮੈਨੂੰ ਖਰਚਾ ਦਿੰਦੇ ਨੇ, ਮੈਂ ਕਿਸੇ ਅਗਲੇ ਦਾ ਦਿਲ ਨਹੀਂ ਦੁਖਣਾ ਚਾਹੀਦਾ, ਕਿਸੇ ਫੱਕਰ ਦਾ, ਕਿਸੇ ਦੇਵਾ ਦਾ, ਕਿਸੇ ਪਿੰਡ ਵਾਲਿਆਂ ਦਾ, ਕਿਸੇ ਪੰਚਾਇਤ ਦਾ ਜਾਂ ਕਿਸੇ ਵਿਆਹ ਵਾਲੇ ਦਾ, ਕਿਸੇ ਦਾ ਦਿਲ ਨਹੀਂ ਦੁਖਣਾ ਚਾਹੀਦਾ।
ਜੀ ਬਿਲਕੁਲ ਹਾਂ ਜੀ
ਯਾਰ ਤੂੰ ਖੁਸ਼ ਹੈ ਨਾ ਮੈਨੂੰ ਪੈਸੇ ਦੇ ਕੇ, ਜਿੰਨੇ ਕੁ ਦਿੱਤੇ ਆ ਓਨੇ ਕੁ ਖੁਸ਼ ਆ, ਅਗਲਾ ਖੁਸ਼ ਹੈ, ਮੈਂ ਖੁਸ਼ ਹਾਂ। ਉਹ ਫਿਰ ਮੈਨੂੰ, ਮੈਂ ਰਾਤੀ ਕਿਤੇ ਪ੍ਰੋਗਰਾਮ 'ਤੇ ਗਿਆ ਸੀਗਾ, ਹੈ ਅਗਲੇ ਨੇ ਫੇਰ ਦੁਬਾਰਾ ਮੈਨੂੰ ਸੱਦ ਕੇ ਇਹ ਮੈਨੂੰ ਉਹ ਲੜਕੇ ਦਾ ਪਿਓ ਕਹਿੰਦਾ, ਤੈਨੂੰ ਲੱਗਦਾ ਪੈਸੇ ਘੱਟ ਆ।
ਜੀ
ਮੈਂ ਕਿਹਾ, ਕੋਈ ਨਹੀਂ ਭਾਜੀ, ਮੈਂ ਸਾਰ ਲੂੰਗਾ ਜੀ। ਤੇ ਫਿਰ ਉਹਨੇ ਮੈਨੂੰ 2000 ਰੁਪਇਆ ਇਨਾਮ ਮੇਰੀ ਜੇਬ 'ਚ ਹੋਰ ਪਾਇਆ ਉਹਨੇ ਮੈਨੂੰ, ਕਹਿੰਦਾ ਆ ਲਓ। ਔਰ ਮੈਂ ਵੀ ਖੁਸ਼ ਖੁਸ਼, ਮੇਰਾ ਉਹਨੇ ਰਿਗਾਰਡ ਕੀਤਾ, ਠੀਕ ਹੈ। ਬਾਕੀ ਪੈਸਿਆਂ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਆ ਵੀ ਮੁਹੱਬਤਾਂ ਦੀ, ਕਿਉਂਕਿ ਮੁਹੱਬਤ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ।
ਪਿਆਰ। ਹਾਂ, ਬਿਲਕੁਲ ਜੀ।
ਮੈਂ ਕਦੇ ਥੱਕਿਆ ਨਹੀਂ, ਮੈਂ ਕਦੇ ਕਿਲੋਮੀਟਰ ਨਹੀਂ ਦੇਖਿਆ ਵੀ ਮੇਰਾ ਸਟਰਗਲ ਜਿਹੜਾ, ਕਿਉਂਕਿ life of the second name of the struggle.
ਜੀ ਜੀ ਬਿਲਕੁਲ।
ਠੀਕ ਨਹੀਂ ਗੱਲ? ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ। ਉਹ ਦੁਨੀਆ ਤੇ ਛਾ ਜਾਂਦੇ ਨੇ, ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ। ਰੰਗਪੁਰੀ ਸਾਹਿਬ, ਉਹ ਮੰਜ਼ਲਾਂ ਨੂੰ ਪਾ ਜਾਂਦੇ ਨੇ।
ਜੀ ਬਿਲਕੁਲ।
ਮੰਜ਼ਲ ਜਦੋਂ ਪਾਉਣੀ ਹੈ ਤੇ ਇਹ ਨਾ ਦੇਖੋ ਵੀ ਅੰਮ੍ਰਿਤਸਰ ਕਿੰਨੇ ਕਿਲੋਮੀਟਰ ਰਹਿ ਗਿਆ, ਲੁਧਿਆਣਾ ਕਿੰਨੇ ਕਿਲੋਮੀਟਰ ਰਹਿ ਗਿਆ, ਇੱਧਰ ਪਠਾਨਕੋਟ ਕਿੰਨੇ ਕਿਲੋਮੀਟਰ ਰਹਿ ਗਿਆ ਜਾਂ ਦਿੱਲੀ ਕਿੰਨੇ ਕਿਲੋਮੀਟਰ। ਨਾ, ਮੀਲ ਪੱਥਰ ਨਹੀਂ ਦੇਖਣਾ ਮੈਂ। ਭਜਾਈ ਚੱਲ ਘੋੜਾ, ਕਿਤੇ ਤਾਂ ਪਿੰਡ ਆਊਗਾ।
ਜੀ ਬਿਲਕੁਲ। ਅੱਛਾ, ਇੱਕ ਨਾ ਅੱਜ ਕੱਲ੍ਹ ਇੱਕ ਹੋਰ ਗੱਲ ਚੱਲਦੀ ਹੈ ਜਿਹੜੀ ਡੇਰਿਆਂ ਦੇ ਲੈ ਕੇ ਹੋਈ ਨਾ ਮਸੀਤਾਂ ਦੇ ਜਾ ਕੇ ਗਾਣ ਨੂੰ, ਇਹਨੂੰ ਤੁਸੀਂ ਕਿੱਦਾਂ ਸਮਝਦੇ ਹੋ? ਕੁਛ ਕੰਟਰੋਵਰਸੀ ਉੱਠ ਰਹੀ ਹੈ ਕਿ ਉੱਥੇ ਗਾਣਾ ਨਹੀਂ ਚਾਹੀਦਾ ਗਾਣਾ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ ਜੀ, ਗਾਉਣਾ ਚਾਹੀਦਾ ਜੀ ਸਾਰਿਆਂ ਨੂੰ। ਮੇਰਾ ਤੇ ਪਰਿਵਾਰ ਹੀ ਡੇਰਿਆਂ ਤੋਂ, ਪੀਰਾਂ ਫਕੀਰਾਂ ਦੇ ਦਰਬਾਰਾਂ ਤੋਂ ਚੱਲਦਾ, ਜਗਰਾਤਿਆਂ ਤੋਂ ਚੱਲਦਾ ਜੀ। ਗਾਉਣਾ ਚਾਹੀਦਾ, ਮੈਂ ਉਹਨਾਂ ਦੇ ਹੱਕ 'ਚ ਆ ਜੀ। ਉਹ ਜੇਕਰ ਸਾਨੂੰ ਬੁਲਾਉਂਦੇ ਤਾਂ ਅਸੀਂ ਤਾਂਹੀਓ ਗਾਉਂਦੇ ਉੱਥੇ।
ਪਰ ਫਿਰ ਇਹਨੂੰ ਕੰਟਰੋਵਰਸੀ 'ਚ ਕਿਉਂ ਲਈ ਜਾ ਰਿਹਾ ਕਿ ਨਹੀਂ ਗਾਣਾ ਚਾਹੀਦਾ ਉੱਥੇ, ਨਸ਼ਾ ਦੇ ਪ੍ਰਮੋਟ ਹੁੰਦਾ?
ਨਹੀਂ ਜੀ, ਨਹੀਂ ਨਹੀਂ ਨਹੀਂ, ਜਿਹਨਾਂ ਨੂੰ ਨਹੀਂ ਗਾਉਣਾ ਨਾ ਗਾਉਣ, ਜਿਹਨਾਂ ਨੇ ਨਹੀਂ ਗਾਉਣਾ ਨਾ ਗਾਉਣ।
ਹਾਂ ਠੀਕ ਹੈ
ਮੈਂ ਤਾਂ ਗਾਊਂਗਾ ਜੀ, ਮੈਂ ਤਾਂ ਸ਼ੁਰੂ ਤੋਂ ਗਾਉਂਦਾ ਆਇਆ, ਸ਼ੁਰੂ ਤੋਂ ਐਂਡ ਤੱਕ, ਆਖਰੀ ਸਾਹ ਤੱਕ। ਵਾਇਸ ਆਫ Punjab ਦੇ ਵਿੱਚ ਮੈਂ ਦੱਸ ਰਿਹਾ ਕਿ ਮੈਂ ਆਖਰੀ ਸਾਹ ਤੱਕ ਗਾਵਾਂਗਾ। ਜਿੱਦਾਂ ਮੈਨੂੰ ਆਖਰੀ ਸਾਹ ਤੱਕ voice of Punjab and media ਦੀ ਲੋੜ ਹੈ, ਮੈਨੂੰ ਮੇਲਿਆਂ ਦੀ ਲੋੜ ਹੈ, ਕਿਉਂਕਿ ਇਹ ਹਰੇਕ ਬੰਦੇ ਵਿੱਚ ਰੱਬ ਵਸਦਾ ਹੈ। ਗਾਓ ਯਾਰ, ਕੁਛ ਨਹੀਂ ਹੁੰਦਾ।
ਜੀ ਬਿਲਕੁਲ। ਅੱਛਾ, ਕਹਿੰਦੇ ਨਹੀਂ ਬਿਲਕੁਲ, ਕਹਿੰਦੇ ਜੇ ਤੁਹਾਡਾ ਮਿਰਜ਼ਾ ਨਾ ਸੁਣਿਆ ਤੇ ਫਿਰ ਕਹਿੰਦੇ ਮਜ਼ਾ ਕੀ ਆਇਆ।
ਹਾਂ, ਕੋਈ ਕੰਟਰੋਵਰਸੀ 'ਚ ਨਾ ਪਾਓ। ਆਹ ਮੈਂ ਤਾਂ ਜਾਂਦਾ ਜਾਂਦਾ ਇਹ ਕਹਿੰਦਾ ਕਿ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਰੰਬਾ ਰੱਖ।
ਜਾਂਦੇ ਜਾਂਦੇ ਦਰਸ਼
ਠੀਕ ਹੈ ਮਿਰਜ਼ਾ ਜੀ।
ਜੀ ਬਿਲਕੁਲ।
ਜੱਟ ਚੜ੍ਹਦਾ ਮਿਰਜ਼ੇ ਖਾਨ ਨੂੰ ਤੇ ਵੱਡੀ ਭਾਬੀ ਦਿੰਦੀ ਥੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ ਤੇ ਜੱਟਾ ਤੂੰ ਆਇਓ ਕੰਮ। ਤੈਨੂੰ ਆਪ ਤੋਂ ਛੋਟੀ ਵਿਆਹ ਦਵਾਂ, ਵਿਆਹ ਦਵਾਂ, ਆਪ ਤੋਂ ਛੋਟੀ ਵਿਆਹ ਦਵਾਂ, ਤੇ ਜੱਟਾ ਰੂਪ ਜੱਟੀ ਦਾ ਧੰਨ। ਹਾਏ ਆਖੇ ਲੱਗ ਮੰਨ ਮੇਰੀਆਂ ਤੇ ਬੱਕੀ ਮੋੜ ਤਬੇਲੇ ਬੰਨ ਓਏ, ਹਾਂ ਜੱਟਾ ਕਮਲਿਆ।
ਅੱਛਾ, ਤੁਸੀਂ ਨੇ ਇੱਕ ਗਾਣਾ ਗਾਇਆ ਸੀ ਮਿਸ ਪੂਜਾ ਨਾਲ, ਨੇਰੀਆਂ ਲਿਆ ਦੋ, ਤੇ ਉਸ ਤੋਂ ਬਾਅਦ ਕਦੀ ਮਿਸ ਪੂਜਾ ਨਾਲ ਗਾਣਾ ਗਾਉਣ ਦਾ ਸਬੱਬ ਨਹੀਂ ਮੰਨਿਆ ਜਾਂ ਕੀ ਚੱਕਰ ਹੈ?
ਹਾਂ, ਮੈਂ ਜੀ ਗਾਇਆ ਦੂਸਰੇ ਵਿਆਹ ਦਾ ਬੱਚੂ ਫੇਰ ਪਤਾ ਲੱਗਣਾ ਐਂਡ ਕੀ ਪੰਗੇ ਕੀ ਦੰਗੇ ਅੜੀਏ ਭੜਥੂ ਪਾ ਦੂਗਾ। ਹੁਣ ਵੀ ਜਦੋਂ ਅਸੀਂ ਏਅਰਪੋਰਟਾਂ 'ਤੇ, ਉਹ ਅਮਰੀਕਾ ਤੋਂ, ਕਿਉਂਕਿ ਉਹ PR America ਨੇ, ਬਹੁਤ ਹੀ ਸੁਰੀਲੀ ਅਦਾਕਾਰਾ, ਸੁਰੀਲੀ ਫਨਕਾਰਾ ਹੈ। ਔਰ ਤੁਹਾਨੂੰ ਦੱਸਣੀ ਚਾਹੁੰਦਾ ਕਿ ਨਾਲ ਉਹ ਪ੍ਰੋਫੈਸਰ ਵੀ ਰਹੇ ਨੇ ਰਾਜਪੁਰਾ ਦੇ ਵਿੱਚ, ਹੁਣ ਉਹ PR ਪੱਕੇ ਨੇ।
ਸਾਡੀ ਹੈਲੋ ਹਾਈ ਫੋਨ ਤੇ ਵੀ ਹੁੰਦੀ ਹੈ, ਫੇਸਬੁੱਕ ਤੇ ਵੀ ਹੁੰਦੀ ਹੈ। ਸਲੂਟ ਹੈ ਜੀ ਉਹਨਾਂ ਦੇ ਕੰਮ।
ਆਮ ਤੌਰ ਤੇ ਦੇਖਿਆ ਜਾਂਦਾ, ਜਦੋਂ ਕੋਈ ਗਾਇਕ ਬਹੁਤ ਮਕਬੂਲ ਹੋ ਜਾਂਦਾ ਤੇ ਉਹ ਪਿੱਛੇ ਭੁੱਲਦਾ ਜਾਂਦਾ, ਆਪਣੇ ਜਿਹੜੇ ਪਿਛਲੇ ਰਾਹ ਭੁੱਲਦਾ ਜਾਂਦਾ। ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਇਦਾਂ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ? ਕਿਉਂਕਿ ਸਾਥੀ ਤਾਂ ਉਹ ਵੀ ਨੇ ਜਿਨ੍ਹਾਂ ਨੇ ਅੱਜ ਇੱਥੇ ਤੱਕ ਪਹੁੰਚਾਇਆ।
ਨਹੀਂ, ਰਾਹ ਨਹੀਂ ਭੁੱਲਣਾ ਚਾਹੀਦਾ ਜੀ। ਮੇਰੇ ਤਾਂ ਬਹੁਤ ਜਿਹੜਾ ਰਾਹ ਦੇ ਰਾਹੀਆਂ ਨੇ ਮੈਨੂੰ ਉਹ ਰਸਤਾ ਦਿਖਾ ਲਿਆ, ਉਹ ਬਹੁਤ ਵਧੀਆ ਲੋਕ ਨੇ। ਉਹ ਨਹੀਂ ਭੁੱਲਣਾ ਨਹੀਂ ਚਾਹੀਦਾ ਜੀ ਕਿਸੇ ਨੂੰ, ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਜਿਹਨਾਂ ਜਿਹਨਾਂ ਨੇ ਮੇਰੇ ਇਸ ਵੱਡੀ ਰਾਹ 'ਤੇ ਭੀੜ ਦੀ ਦੁਨੀਆ ਵਿੱਚ ਉਂਗਲ ਫੜ ਕੇ ਚੱਲਣਾ ਸਿਖਾਇਆ। ਮੈਂ ਪਹਿਲਾਂ ਦੱਸਾਂ ਕਿ ਮੇਰਾ department PRO and doctor Inderjit Singh ji, golden star Malkit Singh ji, ਜਿਹਨਾਂ ਕੋਲ ਮਾਈਕ ਫੜਨਾ ਸਿੱਖਿਆ ਮੈਂ, ਖੜ੍ਹਨਾ ਸਿੱਖਿਆ ਅਤੇ ਐਂਡ ਬਹੁਤ ਕੁਝ ਸਟੇਜ 'ਤੇ ਤਜਰਬੇ ਦੱਸੇ।
ਜੀ ਜੀ।
ਮੇਰੇ ਉਸਤਾਦ ਜੀ ਕੁਲਦੀਪ ਮਾਣਕ ਸਾਹਿਬ, ਕਰਮਪਾਲ ਸਿੰਘ ਢਿੱਲੋਂ ਸਾਡੇ ਕਰਤਾਰਪੁਰ ਤੋਂ, ਮਢਾਰ ਕਰਤਾਰਵੀ ਸਾਹਿਬ ਮੈਨੂੰ ਹੱਥ ਪੋਟੇ ਸਿੱਧੇ ਕੀਤੇ, ਔਰ ਹੋਰ ਬਹੁਤ ਸਾਰੇ ਭਾਜੀ ਵਿੱਕੀ ਭਾਜੀ ਕਪੂਰਥਲੇ ਤੋਂ ਨੇ ਅਤੇ ਸਮਥਿੰਗ ਕਰਨੈਲ ਸਿਵੀਆ ਜੀ, ਹਰਵਿੰਦਰ ਰੋੜਪੁਰੀ ਸਾਹਿਬ, ਇਹ ਬਲਜਿੰਦਰ ਢਿੱਲੋਂ ਸਾਹਿਬ ਜਿਹੜੇ ਟਾਂਗਰਿਆਂ ਤੋਂ ਨੇ, ਵੀਡੀਓ ਡਾਇਰੈਕਟਰ ਨੇ, ਤੇਜਵੰਤ ਬਲ ਸਾਹਿਬ, ਹੋਰ ਬੜੀ ਦੁਨੀਆ 'ਚੋਂ ਜਿਹੜੇ ਮੇਰੇ ਰਾਹ ਦੇ ਰਾਹੀ ਬਣੇ।
ਚਲੋ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡਾ ਵਾਇਸ ਆਫ Punjab 'ਚ ਬਹੁਤ ਬਹੁਤ ਧੰਨਵਾਦ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ ਬਸ ਲਾਸਟ ਵਿੱਚ, ਧੰਨਵਾਦ ਬਾਅਦ ਚ ਕਰਿਓ ਜੀ, ਕਿ ਇਹ ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਮਿੱਤਰੋ ਪੜ੍ਹਦਾ ਇੱਥੇ ਕੋਈ ਕੋਈ, ਆਖਣ ਨੂੰ ਯਾਰ ਬੜੇ ਪਰ ਖੜਦਾ ਇੱਥੇ ਕੋਈ ਕੋਈ, ਆਖਣ ਨੂੰ ਯਾਰ ਬੜੇ ਪਰ ਖੜਦਾ ਇੱਥੇ ਕੋਈ ਕੋਈ।
ਜੀ ਜੀ ਬਿਲਕੁਲ, ਜੀ ਬਿਲਕੁਲ ਜੀ। ਕੋਈ ਕੋਈ
ਹੁਣ ਗਾਂਹ ਪੰਚਾਇਤੀ ਇਲੈਕਸ਼ਨ ਆ ਰਹੀਆਂ ਨੇ ਐਂਡ ਲੋਕ ਸਭਾ ਇਲੈਕਸ਼ਨ ਆ ਰਹੀ ਹੈ ਜੀ, ਫਰਵਰੀ ਸ਼ੁਰੂ ਅੱਜ ਹੋ ਹੀ ਗਿਆ ਤੇ ਗਾਂਹ ਮਾਰਚ, ਅਪ੍ਰੈਲ, ਮਈ।
ਜੀ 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 ਹਾਂਜੀ
ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ ਦਿੰਦੇ ਨੇ, ਚੱਕ ਦੇ ਘੜੇ ਤੋਂ ਕੌਲਾ ਫੂਕ ਬਥੇਰੀ ਉਹ ਦਿੰਦੇ ਨੇ, ਨਾਲ ਖਲੋ ਕੇ ਮੂਹਰੇ ਹੋ ਕੇ, ਨਾਲ ਖਲੋ ਕੇ ਮੂਹਰੇ ਹੋ ਕੇ, ਐ ਪਰ ਲੜਦਾ ਇੱਥੇ ਕੋਈ ਕੋਈ, ਆਖਣ ਨੂੰ ਯਾਰ ਬੜੇ ਪਰ ਰੰਗਪੁਰੀ ਸਾਹਿਬ ਖੜਦਾ ਇੱਥੇ ਕੋਈ ਕੋਈ।
ਜੀ। ਇਹ ਕੋਈ ਕੋਈ।
ਖੜਨਾ ਚਾਹੀਦਾ, ਸੱਚੇ ਬੰਦੇ ਨਾਲ ਖੜਨਾ ਚਾਹੀਦਾ।
ਜੀ ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਜਿਹੜਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ 'ਚ 27 ਸਾਲ ਕੰਮ ਕੀਤਾ ਤੇ ਉਹ ਤੁਹਾਡੀ ਰਿਲੇਸ਼ਨ ਜਿਹੜੇ ਅੱਜ ਡਿਵੈਲਪ ਹੋਏ ਆ, ਅਸੀਂ ਚਾਹੁੰਦੇ ਕਿ ਇਦਾਂ ਹੀ ਬਣਦੇ ਰਹੋ, ਮੇਲਿਆਂ ਦੇ ਬਾਦਸ਼ਾਹ ਇਦਾਂ ਹੀ ਬਣੇ ਰਹੋ।
ਹਾਂ, ਜਿਹੜਾ ਰਿਲੇਸ਼ਨ ਹੈ ਉਹ ਹਰੇਕ ਬੰਦੇ ਨੂੰ ਆਪਣੇ ਰੀਚਾਰਜ ਕਰਾਉਣੀ ਚਾਹੀਦੇ ਹੈ ਐਂਡ ਬੈਟਰੀ ਜਿਹੜੀ ਡਾਊਨ ਨਹੀਂ ਹੋਣੀ ਚਾਹੀਦੀ, ਉਹਨੂੰ ਰੀਚਾਰਜ ਕਰਨਾ ਚਾਹੀਦਾ।
ਤੁਹਾਡੀ ਕੋਈ ਜਗ੍ਹਾ ਨਹੀਂ ਲੱਗ। ਜੀ ਬਿਲਕੁਲ, ਹਾਂਜੀ,
ਵਾਇਸ ਆਫ Punjab the Puri team ਦਾ, ਖਾਸ ਕਰਕੇ ਭਾਜੀ ਰੰਗਪੁਰੀ ਸਾਹਿਬ, ਤੁਹਾਡਾ ਰੰਗਪੁਰੀ ਸਾਹਿਬ ਐਂਡ ਸਾਡੇ ਕੈਮਰੇ ਤੇ ਐਡੀਟਰ ਤੋਂ ਔਰ ਦਰਸ਼ਕਾਂ ਦਾ ਵਾਇਸ ਆਫ Punjab ਵੱਲੋਂ ਫੇਰ ਵਾਇਸ ਆਫ Punjab ਦਾ ਦਲਵਿੰਦਰ ਦਿਆਲਪੁਰੀ ਵੱਲੋਂ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ।
ਧੰਨਵਾਦ।